ਸਤਿ ਸ੍ਰੀ ਅਕਾਲ ਜੀ, bablee kitchen punjabi ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਅੱਜ ਮੈਂ ਤੁਹਾਡੇ ਨਾਲ ਸੂਜੀ ਦੀ ਬਹੁਤ ਹੀ ਸਵਾਦਿਸ਼ਟ ਤੇ ਸੌਫਟ ਬਰਫੀ ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ। ਤੇ ਚਲੋ ਸ਼ੁਰੂ ਕਰਦੇ ਹਾਂ ਇਹਨੂੰ ਅਸੀਂ ਬਣਾਉਣਾ। ਰੱਖੜੀ ਦੇ ਉੱਤੇ ਤੁਸੀਂ ਆਪਣੇ ਭਰਾਵਾਂ ਵਾਸਤੇ ਇਹ ਸੂਜੀ ਦੀ ਬਰਫੀ ਘਰ ਹੀ ਬਣਾ ਸਕਦੇ ਹੋ, ਜਿਹੜੀ ਕਿ ਬਣਾਉਣੀ ਬਹੁਤ ਹੀ ਸੌਖੀ ਹੈ। ਤੇ ਚਲੋ ਸ਼ੁਰੂ ਕਰਦੇ ਹਾਂ ਇਹਨੂੰ ਅਸੀਂ ਬਣਾਉਣਾ। ਇੱਕ ਕੜਾਹੀ ਜਾਂ ਪੈਨ ਲੈ ਲਾਂਗੇ, ਇਹਦੇ ਵਿੱਚ ਇੱਕ ਬਟਾ ਚਾਰ ਕੱਪ ਵੇਸਣ ਹੈ, ਇਹਨੂੰ ਅਸੀਂ ਛਾਣ ਲਾਂਗੇ। ਅਸੀਂ ਉਹਦੇ 'ਚ ਇਹਨੂੰ ਪਾ ਕੇ ਥੋੜ੍ਹਾ ਜਿਹਾ ਭੁੰਨ ਲਾਂਗੇ। ਇਹ ਅੱਧਾ ਕੱਪ ਮੈਂ ਦੇਸੀ ਘਿਓ ਲਿੱਤਾ, ਜਿਹਦੇ 'ਚੋਂ ਮੈਂ ਦੋ ਕੁ ਚਮਚ ਘਿਓ ਇਹਦੇ 'ਚ ਪਾ ਕੇ ਪਹਿਲੇ ਅਸੀਂ ਵੇਸਣ ਨੂੰ ਭੁੰਨ ਲਾਂਗੇ। ਥੋੜ੍ਹਾ ਥੋੜ੍ਹਾ ਕਰਕੇ ਅਸੀਂ ਘਿਓ ਪਾਵਾਂਗੇ, ਜਿੰਨਾ ਕੁ ਘਿਓ ਲੱਗੇਗਾ ਉਨਾ ਹੀ ਪਾਵਾਂਗੇ। ਵੇਸਣ ਨੂੰ ਅਸੀਂ ਹਲਕੇ ਸੇਕ 'ਤੇ ਭੁੰਨਣਾ ਜਦ ਤੱਕ ਇਹਦੀ ਖੁਸ਼ਬੂ ਨਹੀਂ ਆ ਸਕਦੀ ਹੈ। ਦੇਖੋ, ਜਦ ਤੱਕ ਇਹਦੀ ਖੁਸ਼ਬੂ ਨਹੀਂ ਆਉਂਦੀ, ਹਲਕੇ ਹਲਕੇ ਬਬਲਸ ਆਉਣੇ ਸ਼ੁਰੂ ਹੋ ਗਏ ਨੇ, ਸਾਡਾ ਵੇਸਣ ਮਤਲਬ ਭੁੰਨਣਾ ਸ਼ੁਰੂ ਹੋ ਗਿਆ। ਸੇਕ ਤੁਸੀਂ ਬਿਲਕੁਲ ਲੋ ਹੀ ਰੱਖਣਾ ਹੈ, ਹਲਕੇ ਸੇਕ 'ਤੇ ਹੀ ਇਹਨੂੰ ਭੁੰਨਾਂਗੇ ਤਾਂ ਹੀ ਇਹ ਵੇਸਣ ਚੰਗਾ ਭੁੰਨਿਆ ਜਾਏਗਾ। ਹੁਣ ਮੈਂ ਇਹਦੇ 'ਚ ਪਾਉਣ ਵਾਸਤੇ ਪੌਣਾ ਕੱਪ ਸੂਜੀ ਲਿੱਤੀ ਹੈ। ਕੋਈ ਵੀ ਸੂਜੀ ਜਿਹੜੀ ਤੁਹਾਡੇ ਘਰ ਵਰਤਦੇ ਹੋ ਤੁਸੀਂ ਲੈ ਸਕਦੇ ਹੋ। ਸੂਜੀ ਪਾ ਕੇ ਅਸੀਂ ਵੇਸਣ ਤੇ ਸੂਜੀ ਨੂੰ ਮਿਕਸ ਕਰਕੇ ਇਹਨੂੰ ਭੁੰਨਾਂਗੇ। ਤੇ ਥੋੜ੍ਹਾ ਜਿਹਾ ਮੈਂ ਘਿਓ ਵਿੱਚ ਹੋਰ ਪਾ ਲਿੱਤਾ, ਇੱਕ ਟੇਬਲ ਸਪੂਨ ਦੇ ਕਰੀਬ। ਥੋੜ੍ਹਾ ਥੋੜ੍ਹਾ ਕਰਕੇ ਮੈਂ ਇਹਦੇ 'ਚ ਘਿਓ ਪਾ ਰਹੀ ਹਾਂ ਤੇ ਨਾਲ ਸੂਜੀ ਨੂੰ ਅਸੀਂ ਭੁੰਨੀ ਜਾਣਾ ਜਦ ਤੱਕ ਇਹਦੀ ਖੁਸ਼ਬੂ ਨਹੀਂ ਆ ਜਾਂਦੀ। ਵੇਸਣ ਪਾਉਣ ਦੇ ਨਾਲ ਸੂਜੀ ਦੀ ਬਰਫੀ ਦਾ ਸਵਾਦ ਬਹੁਤ ਹੀ ਵਧੀਆ ਆ ਜਾਂਦਾ ਹੈ, ਉਹਦਾ ਫਲੇਵਰ ਬੜਾ ਵਧੀਆ ਆਉਂਦਾ ਵੇਸਣ ਦਾ। ਇਸ ਕਰਕੇ ਜਦੋਂ ਵੀ ਸੂਜੀ ਦੀ ਬਰਫੀ ਬਣਾਓ, ਥੋੜ੍ਹਾ ਜਿਹਾ ਵੇਸਣ ਦੋ ਕੁ ਚਮਚ ਜ਼ਰੂਰ ਪਾ ਲਓ। ਇਹ ਮੈਂ ਥੋੜ੍ਹਾ ਜਿਹਾ ਘਿਓ ਬਚਿਆ ਸੀ ਬਾਕੀ ਚਮਚ ਦੇ ਕਰੀਬ, ਉਹ ਵੀ ਵਿੱਚੇ ਪਾ ਦਿੱਤਾ। ਇਹਦੇ 'ਚ ਮੈਂ ਅੱਧਾ ਕੱਪ ਦੇ ਕਰੀਬ ਘਿਓ ਮੇਰਾ ਲੱਗ ਗਿਆ। ਵੇਸਣ ਦੇਖੋ ਸਾਡਾ ਭੁੰਨਣਾ ਸ਼ੁਰੂ ਹੋ ਗਿਆ, ਬਸ ਇਹਨੂੰ ਹਿਲਾਉਂਦੇ ਰਹੋ, ਨੀਚੇ ਲੱਗੇ ਨਾ। ਹੁਣ ਮੈਂ ਇਹਦੇ ਵਿੱਚ ਇੱਕ ਕੱਪ ਦੇ ਕਰੀਬ ਖੋਇਆ ਸੀ ਜਿਹਨੂੰ ਕੱਦੂਕਸ ਕਰ ਲਿਆ, ਉਹ ਵੀ ਵਿੱਚੇ ਪਾ ਦਿੱਤਾ। ਅਗਰ ਖੋਇਆ ਨਹੀਂ ਹੈ ਤੁਹਾਡੇ ਕੋਲ, ਤੁਸੀਂ ਇਹਦੀ ਜਗ੍ਹਾ 'ਤੇ ਅੱਧਾ ਕੱਪ ਮਿਲਕ ਪਾਊਡਰ ਵੀ ਪਾ ਸਕਦੇ ਹੋ। ਮਿਲਕ ਪਾਊਡਰ ਨੂੰ ਪਾਉਣ ਵਾਸਤੇ ਤੁਸੀਂ ਗੈਸ ਨੂੰ ਬੇਸ਼ੱਕ ਬੰਦ ਕਰ ਦਿਓ ਅਤੇ ਫਿਰ ਉਹਨੂੰ ਥੋੜ੍ਹੀ ਦੇਰ ਭੁੰਨ ਲਓ, ਜਾਂ ਬਿਲਕੁਲ ਸਿਮ ਕਰਕੇ ਉਹਨੂੰ ਭੁੰਨ ਸਕਦੇ ਹੋ। ਇਹ ਖੋਇਆ ਸਾਡਾ ਸੂਜੀ ਤੇ ਵੇਸਣ ਦੇ ਨਾਲ ਚੰਗੀ ਤਰ੍ਹਾਂ ਮਿਕਸ ਹੋ ਗਿਆ। ਬਿਲਕੁਲ ਚੰਗੀ ਤਰ੍ਹਾਂ ਹਲਕੇ ਸੇਕ 'ਤੇ ਹੀ ਇਹਨੂੰ ਮਿਕਸ ਕਰੀ ਜਾਓ ਤੁਸੀਂ। ਜਿਸ ਤਰ੍ਹਾਂ ਜਿਸ ਤਰ੍ਹਾਂ ਕਰੀ ਜਾਵਾਂਗੇ, ਖੋਇਆ ਨਰਮ ਹੋ ਜਾਏਗਾ ਔਰ ਭੁੰਨੀ ਜਾਏਗਾ ਨਾਲ। ਹੁਣ ਅਸੀਂ ਦੁੱਧ ਪਾ ਕੇ ਇਹਨੂੰ ਥੋੜ੍ਹਾ ਜਿਹਾ ਮਿਕਸ ਕਰ ਲਾਂਗੇ। ਦੁੱਧ ਮੈਂ ਸਿਰਫ ਇੱਕ ਬਟਾ ਚਾਰ ਕੱਪ ਲਿੱਤਾ। ਥੋੜ੍ਹਾ ਥੋੜ੍ਹਾ ਕਰਕੇ ਇਹਨੂੰ ਦੋ ਤਿੰਨ ਵਾਰੀ ਪਾਵਾਂਗੇ, ਇੱਕ ਇੱਕ ਟੇਬਲ ਸਪੂਨ ਦੇ ਕਰੀਬ। ਤੇ ਦੁੱਧ ਪਾਉਣ ਦਾ ਮਕਸਦ ਇਹ ਹੈ ਕਿ ਸਾਡੀ ਇਹਦੇ ਨਾਲ ਬਰਫੀ ਜਿਹੜੀ ਹੈ ਸੌਫਟ ਬਣੇਗੀ। ਅਗਰ ਤੁਸੀਂ ਥੋੜ੍ਹੀ ਜਿਹੀ ਹਾਰਡ ਬਰਫੀ ਖਾਣਾ ਚਾਹੁੰਦੇ ਹੋ ਤੇ ਦੁੱਧ ਨੂੰ ਸਕਿਪ ਕਰ ਸਕਦੇ ਹੋ। ਕਾਫੀ ਦੇਖੋ ਸੌਫਟ ਹੋ ਗਿਆ। ਹੁਣ ਅਸੀਂ ਇਹਨੂੰ ਭੁੰਨਣਾ ਹਲੇ, ਲੇਕਿਨ ਤਦ ਤੱਕ ਅਸੀਂ ਹੋਰ ਤਿਆਰੀ ਕਰ ਲੈਂਦੇ ਹਾਂ। ਇਹਨੂੰ ਅਸੀਂ ਹਲੇ ਗੈਸ ਬੰਦ ਕਰਕੇ ਬੰਦ ਕਰ ਦਿੱਤਾ ਔਰ ਜਿਸ ਟਰੇ ਵਿੱਚ ਅਸੀਂ ਬਰਫੀ ਜਮਾਨੀ ਹੈ, ਉਹਨੂੰ ਅਸੀਂ ਬਰਸ਼ ਨਾਲ ਥੋੜ੍ਹਾ ਜਿਹਾ ਗਰੀਸ ਕਰ ਲਾਂਗੇ ਔਰ ਇਹਦੇ ਵਿੱਚ ਅਸੀਂ ਇਹਦੇ ਨਾਪ ਦਾ ਇੱਕ ਬਟਰ ਪੇਪਰ ਲਗਾ ਦਿਆਂਗੇ ਤਾਂ ਕਿ ਸਾਨੂੰ ਬਰਫੀ ਕੱਢਣੀ ਆਸਾਨ ਹੋ ਜਾਏ।
ਹੁਣ ਮੈਂ ਦੂਸਰੇ ਪਾਸੇ ਚਾਸ਼ਨੀ ਬਣਾ ਲਾਂਗੀ। ਬਰਤਨ ਲਾਂਗੇ, ਉਹਦੇ ਵਿੱਚ ਅਸੀਂ ਪੌਣਾ ਕੱਪ, ਮਤਲਬ ਤਿੰਨ ਬਟਾ ਚਾਰ ਕੱਪ ਚੀਨੀ ਲਾਂਗੇ ਔਰ ਉਹਦੇ ਵਿੱਚ ਅਸੀਂ ਬਿਲਕੁਲ ਵਨ ਫੋਰਥ ਕੱਪ ਦੇ ਕਰੀਬ ਅਸੀਂ ਇਹਦੇ 'ਚ ਪਾਣੀ ਪਾਵਾਂਗੇ। ਪਾਣੀ ਪਾ ਕੇ ਅਸੀਂ ਇਹਦੀ ਚਾਸ਼ਨੀ ਜੀ ਬਣਾ ਲਾਂਗੇ। ਚਾਸ਼ਨੀ ਬਣਾਉਣੀ, ਸਮਝ ਲਓ ਇਹਨੂੰ ਘੋਲਣਾ, ਇੱਕ ਤਾਰ ਦੀ ਚਾਸ਼ਨੀ ਤੱਕ ਹੀ ਬਣਾਉਣਾ ਬਸ। ਇਹਨੂੰ ਮਿਕਸ ਕਰਦੇ ਰਹੋ ਅੱਛੀ ਤਰ੍ਹਾਂ ਤਾਂ ਕਿ ਚੀਨੀ ਚੰਗੀ ਤਰ੍ਹਾਂ ਘੁਲ ਜਾਏ। ਚੀਨੀ 'ਚ ਬੋਇਲ ਆਉਣਾ ਸ਼ੁਰੂ ਹੋ ਗਿਆ ਸਾਡਾ, ਉਬਲਣ ਲੱਗ ਗਈ ਹੈ ਚੀਨੀ ਅਤੇ ਚੀਨੀ ਕਾਫੀ ਹੱਦ ਤੱਕ ਸਾਡੀ ਪੱਕ ਰਹੀ ਹੈ। ਹੁਣ ਮੈਂ ਇਹਦੇ ਵਿੱਚ ਵਨ ਫੋਰਥ ਚਮਚ ਛੋਟੀ ਇਲਾਚੀ ਦਾ ਪਾਊਡਰ ਬਣਾ ਦਾਂਗੀ। ਮੈਂ ਹਮੇਸ਼ਾ ਇਲਾਚੀ ਦਾ ਪਾਊਡਰ ਪੀਸ ਕੇ ਰੱਖਦੀ ਹਾਂ, ਜਿਹਦੇ 'ਚ ਛਿਲਕੇ ਵੀ ਵਿੱਚ ਹੀ ਪੀਸ ਦਿੰਦੀ ਹਾਂ, ਜਿਹਦੇ ਨਾਲ ਕਿ ਉਹਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ। ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲਾਂਗੇ। ਅਗਰ ਚਾਹੋ ਤਾਂ ਥੋੜ੍ਹਾ ਜਿਹਾ ਗੁਲਾਬ ਜਲ ਵੀ ਤੁਸੀਂ ਪਾ ਸਕਦੇ ਹੋ। ਅਤੇ ਹੁਣ ਅਸੀਂ ਇਹਨੂੰ ਚੈੱਕ ਕਰਨੇ ਆ, ਸਾਡੀ ਚਾਸ਼ਨੀ ਬਣ ਗਈ ਹੈ। ਅਤੇ ਚਾਸ਼ਨੀ ਬਣ ਗਈ ਹੈ, ਬਸ ਹੁਣ ਅਸੀਂ ਇਹਨੂੰ ਬੰਦ ਕਰ ਦਾਂਗੇ ਔਰ ਇਹਦੇ 'ਚ ਪਾ ਦਾਂਗੇ ਚਾਸ਼ਨੀ। ਅਤੇ ਹੁਣ ਅਸੀਂ ਇਹਦੇ ਵਿੱਚ ਚਾਸ਼ਨੀ ਪਾ ਦਾਂਗੇ ਸੂਜੀ ਦੇ ਵਿੱਚ ਅਤੇ ਗੈਸ ਨੂੰ ਔਨ ਕਰ ਲਾਂਗੇ ਔਰ ਇਹਨੂੰ ਅਸੀਂ ਅੱਛੀ ਤਰ੍ਹਾਂ ਪਕਾ ਲਾਂਗੇ। ਡੋ ਤਿਆਰ ਹੋਣਾ ਪੂਰਾ, ਜਦ ਤੱਕ ਇਹ ਪੈਨ ਨੂੰ ਛੱਡ ਨਹੀਂ ਦਿੰਦਾ ਔਰ ਇਹਦਾ ਅੱਛੀ ਤਰ੍ਹਾਂ ਇੱਕ ਇਕੱਠਾ ਜਿਹਾ ਡੋ ਨਹੀਂ ਤਿਆਰ ਹੋ ਜਾਂਦਾ। ਚੰਗੀ ਤਰ੍ਹਾਂ ਇਕੱਠੀ ਹੋ ਗਈ ਹੈ ਔਰ ਬਰਤਨ ਨੂੰ ਵੀ ਇਹਨੇ ਬਿਲਕੁਲ ਛੋੜਤਾ ਪੈਨ ਨੂੰ। ਇਹਨੂੰ ਤੁਸੀਂ ਕੰਮ ਫਟਾਫਟ ਕਰਨਾ, ਬਸ। ਹੁਣ ਗੈਸ ਨੂੰ ਅਸੀਂ ਬੰਦ ਕਰ ਦਿੱਤਾ ਅਤੇ ਹੁਣ ਅਸੀਂ ਇਹਨੂੰ ਟਰੇ ਦੇ ਵਿੱਚ ਪਾ ਦਾਂਗੇ ਜਮਾਉਣ ਵਾਸਤੇ। ਇਹਨੂੰ ਅਸੀਂ ਇਸ ਤਰ੍ਹਾਂ ਸਪੈਚੂਲਾ ਨਾਲ ਜਾਂ ਕਿਸੇ ਚਮਚ ਨਾਲ ਸਾਰੀ ਸਾਈਡ 'ਤੇ ਫੈਲਾ ਦਾਂਗੇ ਇੱਕੋ ਜਿਹਾ, ਤਾਂ ਕਿ ਚੰਗੀ ਤਰ੍ਹਾਂ ਬਰਾਬਰ ਜੰਮ ਜਾਏ, ਔਰ ਚਮਚ ਨਾਲ ਇਸ ਤਰ੍ਹਾਂ ਅਸੀਂ ਇਹਨੂੰ ਫੈਲਾ ਦਾਂਗੇ। ਔਰ ਬਰਫੀ ਸਾਡੀ ਕਾਫੀ ਹੱਦ ਤੱਕ ਜੰਮ ਚੁੱਕੀ ਹੈ। ਹੁਣ ਅਸੀਂ ਇਹਦੇ ਉੱਤੇ ਗਾਰਨਿਸ਼ ਕਰਨ ਵਾਸਤੇ ਕਾਜੂ ਨੂੰ ਵਿਚਕਾਰੋਂ ਕੱਟ ਕੇ ਦੋ ਦੋ ਟੁਕੜੇ ਕਰਕੇ ਉਹਨਾਂ ਨੂੰ ਅਸੀਂ ਉੱਤੇ ਲਗਾ ਦਾਂਗੇ। ਇਹ ਸਾਰੇ ਕਾਜੂ ਮੈਂ ਉੱਤੇ ਲਗਾਤੇ ਨੇ ਅਤੇ ਇਹ ਸਾਡੀ ਬਰਫੀ ਬਣ ਜੰਮ ਗਈ ਹੈ। ਹਾਲੇ ਅਸੀਂ ਇਹਨੂੰ ਕੱਢਣਾ ਨਹੀਂ ਹੈ, ਥੋੜ੍ਹੀ ਦੇਰ ਹੋਰ ਰੱਖਾਂਗੇ। ਚਾਰ ਪੰਜ ਘੰਟੇ ਇਹਨੂੰ ਤੁਸੀਂ ਬਾਹਰ ਹੀ ਰੱਖੋ, ਫਰਿੱਜ 'ਚ ਨਹੀਂ ਰੱਖਣਾ। ਕਾਫੀ ਹੱਦ ਤੱਕ ਜੰਮ ਗਈ ਹੈ। ਬਸ ਇਹ ਦੇਖੋ, ਮੈਂ ਆਰਾਮ ਨਾਲ ਕੱਢ ਲਈ ਹੈ ਵਿੱਚੋਂ। ਬਟਰ ਪੇਪਰ ਲਗਾਉਣ ਦਾ ਹੀ ਫਾਇਦਾ ਹੁੰਦਾ ਕਿ ਇਹ ਆਰਾਮ ਨਾਲ ਵਿੱਚੋਂ ਨਿਕਲ ਜਾਂਦੀ ਹੈ। ਹੁਣ ਅਸੀਂ ਇਹਦੇ ਪੀਸਿਸ ਦੇ ਨਿਸ਼ਾਨ ਵੀ ਅਸੀਂ ਪਹਿਲੇ ਹੀ ਲਗਾ ਲਿੱਤੇ ਸੀ, ਜਿੰਨੇ ਸਾਈਜ਼ ਦੇ ਤੁਸੀਂ ਕੱਟਣੇ ਨੇ। ਹੁਣ ਇਸ ਤਰ੍ਹਾਂ ਕੱਟਣੀ ਆਸਾਨ ਹੋ ਜਾਂਦੀ ਹੈ, ਨਿਸ਼ਾਨ ਦੇ ਉੱਤੋਂ ਤੁਸੀਂ ਆਰਾਮ ਨਾਲ ਕੱਟ ਲਓ। ਥੋੜ੍ਹਾ ਜਿਹਾ ਕਿਨਾਰਾ ਟੁੱਟ ਗਿਆ, ਕੋਈ ਗੱਲ ਨਹੀਂ। ਬਸ ਇਹ ਸਾਰੇ ਪੀਸ ਮੈਂ ਕੱਟ ਲੈਂਦੇ ਹਾਂ। ਤੁਹਾਨੂੰ ਮੈਂ ਦੇਖੋ ਕੱਟ ਕੇ ਦਿਖਾ ਰਹੀ ਹਾਂ। ਇਹ ਦੇਖੋ, ਬਹੁਤ ਹੀ ਵਧੀਆ, ਤੁਹਾਨੂੰ ਪਤਾ ਚੱਲ ਗਿਆ ਹੋਣਾ ਕੱਟਣ ਤੋਂ ਹੀ, ਬਹੁਤ ਹੀ ਸਫਾਈ ਦੇ ਔਰ ਬੜੇ ਹੀ ਵਧੀਆ ਪੀਸ ਕੱਟ ਕੇ ਤਿਆਰ ਹੋਏ ਨੇ। ਸਾਰੀ ਸਾਈਡ ਤੋਂ ਬਹੁਤ ਹੀ ਵਧੀਆ ਤਿਆਰ ਹੋਈ ਹੈ। ਦੇਖੋ, ਸਾਫ਼ ਬਿਲਕੁਲ ਕੱਟੀ ਗਈ ਹੈ। ਬਸ ਇਸੇ ਤਰ੍ਹਾਂ ਅਸੀਂ ਇਹਦੇ ਸਾਰੇ ਪੀਸ ਵਿੱਚੋਂ ਕੱਢ ਲਾਂਗੇ ਇੱਕ ਇੱਕ ਕਰਕੇ ਅਤੇ ਇਹਨੂੰ ਅਸੀਂ ਉੱਤੇ ਰੱਖਦੇ ਜਾਵਾਂਗੇ। ਹੁਣ ਅਸੀਂ ਇਹਨੂੰ ਇੱਕ ਪਲੇਟ ਵਿੱਚ ਗਾਰਨਿਸ਼ ਕਰ ਲਾਂਗੇ, ਪਲੇਟ 'ਚ ਲਗਾ ਦਾਂਗੇ ਤੇ ਇਹ ਸਾਡੀ ਸੂਜੀ ਦੀ ਬਰਫੀ ਬਣ ਕੇ ਤਿਆਰ ਹੋ ਗਈ ਹੈ, ਜਿਹੜੀ ਕਿ ਬਹੁਤ ਹੀ ਸੌਫਟ ਤੇ ਮੂੰਹ 'ਚ ਘੁਲਣ ਵਾਲੀ ਹੈ। ਇਹਨੂੰ ਤੁਸੀਂ ਆਰਾਮ ਨਾਲ ਰੱਖੜੀ ਦੇ ਉੱਤੇ ਆਪਣੇ ਭਰਾਵਾਂ ਵਾਸਤੇ ਬਣਾ ਸਕਦੇ ਹੋ ਤੇ ਰੱਖੜੀ ਮਨਾ ਸਕਦੇ ਹੋ। ਸਾਰਿਆਂ ਨੂੰ ਬਹੁਤ ਪਸੰਦ ਆਏਗੀ। ਅਗਰ ਤੁਹਾਨੂੰ ਮੇਰੀ ਇਹ ਸੂਜੀ ਦੀ ਬਰਫੀ ਦੀ ਰੈਸਪੀ ਚੰਗੀ ਲੱਗਦੀ ਹੈ ਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਤੇ ਆਪਣੇ ਕਮੈਂਟਸ ਮੇਰੇ ਨਾਲ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਦਾ ਰੱਬ ਰਾਖਾ। ਅਗਲੀ ਰੈਸਪੀ 'ਚ ਅਸੀਂ ਫੇਰ ਮਿਲਾਂਗੇ।